ਜਿੰਨੇ ਵੀ ਆਪ ਜੀ ਮਹਾਂਪੁਰਸ਼ਾਂ ਦੇ ਪਿਆਰ ਦੇ ਵਿੱਚ ਬੈਠੇ ਹੋ, ਮਹਾਂਪੁਰਖਾਂ ਦੇ ਅਸਥਾਨ ਤੇ ਆਏ ਹੋ, ਕੀਰਤਨ ਦੀ ਆਰੰਭਤਾ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਸਾਰੇ ਜਾਣੇ ਬਹਿਣ ਦੀ ਕਿਰਪਾਲਤਾ ਕਰਿਓ। ਜਿਹੜੇ ਬੈਠੇ ਹੋ, ਕਿਰਪਾ ਕਰਕੇ ਆਪਾਂ ਕਿਸੇ ਨੇ ਕੋਈ ਗੱਲਬਾਤ ਨਹੀਂ ਕਰਨੀ। ਜਿਹੜੀਆਂ ਸੰਗਤਾਂ ਮੱਥਾ ਟੇਕਦੀਆਂ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਬੜੇ ਪਿਆਰ ਦੇ ਨਾਲ ਆਪ ਜੀਆਂ ਨੇ ਮੱਥਾ ਟੇਕਣਾ ਹੈ। ਕਿਰਪਾ ਕਰਕੇ ਕਿਸੇ ਨੇ ਕੋਈ ਗੱਲਬਾਤ ਨਹੀਂ ਕਰਨੀ, ਕਿਉਂਕਿ ਤੁਹਾਡੀ ਇਕਾਗਰਤਾ ਦੇ ਨਾਲ ਜਿੰਨਾ ਟਾਈਮ ਮੈਨੂੰ ਕਿਹਾ ਗਿਆ, ਮੈਂ ਬੜਾ ਸੌਖਾ ਲਾਣਾ। ਕਿਉਂਕਿ ਜੇ ਤੁਸੀਂ ਗੱਲਾਂ ਬਾਤਾਂ ਕਰਦੇ ਰਹੇ, ਰੌਲਾ ਚੱਲਦਾ ਰਿਹਾ, ਫਿਰ ਮੈਨੂੰ ਵੀ ਇੱਧਰ ਆਨੰਦ ਨਹੀਂ ਆਉਣਾ। ਇਸ ਕਰਕੇ ਬੇਨਤੀ, ਸਾਰੇ ਜਾਣੇ ਪਿਆਰ ਦੇ ਨਾਲ ਬੈਠੇ ਆ ਜੇ। ਮਾਲਕ ਮਿਹਰ ਕਰਨ, ਸਾਡਾ ਗਾਇਆ ਤੁਹਾਡਾ ਸੁਣਿਆ, ਸਤਿਗੁਰੂ ਜੀ ਦਰ ਪ੍ਰਵਾਨ। ਚੁੱਪ ਕਰਕੇ ਸਾਰਿਆਂ ਨੇ ਬਹਿਣਾ। ਬੜੇ ਪਿਆਰ ਦੇ ਨਾਲ, ਜੇ ਤੁਹਾਡਾ ਮਹਾਂਪੁਰਖਾਂ ਦੇ ਨਾਲ ਪਿਆਰ ਹੈ ਤੇ ਮੈਂ ਤੁਹਾਨੂੰ ਮਹਾਂਪੁਰਖਾਂ ਦੇ ਪਿਆਰ ਦਾ ਸਦਕਾ ਕਹਿਣਾ, ਜੇ ਬਾਬਾ ਜੀ ਨਾਲ ਪਿਆਰ ਕਰਦੇ ਹੋ ਫਿਰ ਰੌਲਾ ਨਾ ਪਾਇਆ ਜੇ। ਪਿਆਰ ਉੱਥੇ ਹੁੰਦਾ ਜਿਹਦੀ ਆਪਾਂ ਗੱਲ ਸੁਣੀਏ। ਜਦੋਂ ਆਪਾਂ ਕਿਸੇ ਦੀ ਗੱਲ ਨਹੀਂ ਮੰਨੀ, ਉੱਥੇ ਪਿਆਰ ਨਹੀਂ ਹੁੰਦਾ। ਪਿਆਰ ਉਹ ਹੁੰਦਾ ਹੈ ਜਿਹਦਾ ਕਹਿਣਾ ਮੰਨੀਏ। ਤੇ ਸਾਰਿਆਂ ਨੂੰ ਬੇਨਤੀ, ਬੜੇ ਪਿਆਰ 'ਚ ਬੈਠੇ ਆ ਜੀ। ਆਪਾਂ ਪਹਿਲਾਂ ਛੋਟਾ ਸ਼ਬਦ ਪੜ੍ਹਦੇ ਆਂ, ਸਾਰੇ ਜਾਣੇ ਨਾਲ ਕਿਰਪਾ ਕਰਕੇ ਪੜ੍ਹਿਓ। ਫਿਰ ਜਿਵੇਂ ਗੁਰੂ ਸਾਹਿਬ ਮੇਰੇ ਤੇ ਮਿਹਰਾਂ ਦਾ ਹੱਥ ਰੱਖਣਗੇ, ਆਪਾਂ ਵਿਚਾਰ ਕਰਾਂਗੇ। ਸਾਰਿਆਂ ਨੇ ਮੇਰਾ ਸਾਥ ਦੇਣਾ, ਸਾਰਿਆਂ ਨੇ ਬੜੇ ਪਿਆਰ ਦੇ ਨਾਲ ਜਪਣਾ, ਜਿੰਨੀ ਕੁ ਤੁਹਾਨੂੰ ਸ਼ਬਦ ਦੀ ਸਮਝ ਆਵੇ, ਨਾਲ ਨਾਲ ਗਾਇਆ ਜੀ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰਿ ਨਾਮਾ ਮਨ ਮੰਤ। ਧੰਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ।
ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ
ਗਹਿਣਾ।
ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ, ਹਰ ਸਿਉ ਲੈਨ ਮਿਲਾਏ। ਧੰਨ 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 ਜਨ ਆਇਆ। ਧੰਨ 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 ਜਨ ਆਇਆ। ਧੰਨ
ਧੰਨ ਧੰਨ ਜਨ ਆਇਆ। ਧੰਨ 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 ਜਨ ਆਇਆ।
ਧੰਨ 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 ਜਨ ਆਇਆ। ਧੰਨ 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 ਜਨ ਆਇਆ।
ਧੰਨ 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 ਜਨ ਆਇਆ। ਧੰਨ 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 ਜਨ ਆਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ। ਧੰਨ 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 ਜਨ ਆਇਆ।
ਧੰਨ ਧੰਨ
ਧੰਨ ਜਨ ਆਇਆ। ਧੰਨ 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 ਜਨ ਆਇਆ।
ਉਹ ਧਨਵੰਤ ਕੁਲਵੰਤ ਪਤਵੰਤ। ਉਹ
ਕੁਲਵੰਤ
ਕੁਲਵੰਤ
ਪਤਵੰਤ।
ਜੀਵਨ ਮੁਕਤ ਜਿਸ ਹਿਰਦੈ ਭਗਵੰਤ।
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 ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ। ਧੰਨ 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 ਜਨ ਆਇਆ।
ਧੰਨ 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 ਜਨ ਆਇਆ। ਧੰਨ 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 ਜਨ ਆਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਿਸ ਪ੍ਰਸਾਦ ਸਭ ਜਗਤ ਤਰਾਇਆ।
ਜਨ ਆਵਨ ਕਾ ਇਹ ਹੈ ਸੁਆਉ।
ਜਨ ਆਵਨ ਕਾ ਇਹ ਹੈ ਸੁਆਉ।
ਜਨ ਕੈ ਸੰਗ ਚਿਤ ਆਵੇ ਨਾਉ।
ਜਨ ਕੈ ਸੰਗ ਚਿਤ ਆਵੇ ਨਾਉ।
ਆਪ ਮੁਕਤ ਮੁਕਤ ਕਰੈ ਸੰਸਾਰ।
ਆਪ ਮੁਕਤ ਮੁਕਤ ਕਰੈ ਸੰਸਾਰ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਧੰਨ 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 ਜਨ ਆਇਆ। ਧੰਨ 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 ਜਨ ਆਇਆ।
ਧੰਨ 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 ਜਨ ਆਇਆ।
ਧੰਨ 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 ਜਨ ਆਇਆ।
ਵਾਹਿਗੁਰੂ ਵਾਹਿਗੁਰੂ। ਲੋ ਸਾਰੀਆਂ ਸੰਗਤਾਂ ਕਿਰਪਾ ਕਰਿਓ, ਜਿੰਨੇ ਵੀ ਬੈਠੇ ਉਹਨਾਂ ਚੌਂਕੜੇ ਮਾਰ ਕੇ, ਨੇਤਰ ਬੰਦ ਕਰਕੇ, ਸਾਰੇ ਮਹਾਂਪੁਰਖਾਂ ਨੂੰ ਯਾਦ ਕਰਕੇ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਅਨੰਤ ਪ੍ਰਕਾਸ਼ ਜੀ, ਜਿਨ੍ਹਾਂ ਦੇ ਬਰਸੀ ਦੇ ਸਬੰਧ ਵਿੱਚ ਆਪ ਜੀ ਜੁੜ ਬੈਠੇ ਹੋ, ਸਾਰੇ ਜਾਣੇ ਕਿਰਪਾ ਕਰਿਓ 2-3 ਮਿੰਟ ਵਾਸਤੇ ਚੌਂਕੜੇ ਮਾਰ ਕੇ, ਨੇਤਰ ਬੰਦ ਕਰਕੇ, ਜਿਹੜੀਆਂ ਸੰਗਤਾਂ ਮੱਥਾ ਟੇਕਦੀਆਂ ਨੇ ਤੁਸੀਂ ਵੀ ਕਿਰਪਾ ਕਰਿਓ, ਸਾਰੀਆਂ ਸੰਗਤਾਂ ਜਪਿਓ ਪਿਆਰ ਦੇ ਨਾਲ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਹੋ ਰਹੀ ਐ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਐ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ।
ਹੋ ਰਹੀ ਐ ਤੇਰੀ ਜੈ ਜੈਕਾਰ। ਹੋ ਰਹੀ ਐ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਐ ਤੇਰੀ ਜੈ ਜੈਕਾਰ। ਹੋ ਰਹੀ ਐ
ਤੇਰੀ ਜੈ ਜੈਕਾਰ।
ਹੋ ਰਹੀ ਐ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਜੈ ਜੈਕਾਰ ਤੇਰੀ ਜੈ ਜੈਕਾਰ।
ਓ ਜੈ ਜੈਕਾਰ ਤੇਰੀ ਜੈ ਜੈਕਾਰ।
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 ਹੋ ਰਹੀ ਐ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਜੈ ਜੈਕਾਰ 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 ਤੇਰੀ ਜੈ ਜੈਕਾਰ।
ਹੋ ਰਹੀ ਐ ਤੇਰੀ ਜੈ ਜੈਕਾਰ। ਹੋ ਰਹੀ ਐ ਤੇਰੀ
ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ।
ਜੈ ਜੈਕਾਰ।
ਗੁਰਮੁਖ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀਓ, ਦੀਨ ਦੁਨੀਆ ਦੇ ਮਾਲਕ, ਗੁਰਤਾ ਗੱਦੀ ਦੇ ਸੁਭਾਏ ਮਾਨ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਅਪਾਰ ਕਿਰਪਾ ਮਿਹਰ ਦਾ ਸਦਕਾ, ਜਿਨ੍ਹਾਂ ਦੇ ਦਰੋਂ ਘਰੋਂ ਵਰਸਾਏ ਹੋਏ ਸੰਤ ਬਾਬਾ ਰਾਮ ਪ੍ਰਸਾਦ ਜੀ, ਇਹਨਾਂ ਤੋਂ ਵਰਸਾਏ ਹੋਏ ਇਹਨਾਂ ਦੇ ਸੇਵਕ ਸੰਤ ਬਾਬਾ ਅਨੰਤ ਪ੍ਰਕਾਸ਼ ਜੀ, ਜਿਨ੍ਹਾਂ ਦੀ 15ਵੀਂ ਬਰਸੀ ਦੇ ਸਬੰਧ ਵਿੱਚ ਆਪ ਸਾਰੇ ਜਾਣੇ ਜੁੜ ਬੈਠੇ ਹੋ। ਹੁਣ ਆਪਾਂ ਵਿੱਚ ਇੱਕ ਪੰਕਤੀ ਪੜ੍ਹੀ ਸੀ ਸ਼ਬਦ ਤੋਂ ਬਾਅਦ, ਹੋ ਰਹੀ ਹੈ ਤੇਰੀ ਜੈ ਜੈਕਾਰ। ਜੈ ਜੈਕਾਰ ਭਾਵੇਂ ਕਿੰਨਾਂ ਦੀ ਹੁੰਦੀ ਹੈ ਜੀ? ਹਾਂਜੀ, ਤੁਸੀਂ ਤੁਹਾਡੇ ਚੋਂ ਬਹੁਤ ਸੰਗਤਾਂ ਬਾਣੀ ਪੜ੍ਹਦੀਆਂ ਨੇ। ਆਪਾਂ ਇਸੇ ਟੌਪਿਕ ਤੇ ਗੱਲ ਕਰ ਲੈਂਦੇ ਹਾਂ, ਜੈ ਜੈਕਾਰ ਕਿੰਨਾਂ ਦੀ ਹੁੰਦੀ ਹੈ? ਨਾ ਤੇ ਮਾਇਆ ਕਰਕੇ ਜੈ ਜੈਕਾਰ ਹੁੰਦੀ ਹੈ। ਇੱਥੇ ਗੁਰਬਾਣੀ ਦਾ ਬਚਨ ਹੈ ਨਾ, ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਸਾਰੇ ਜਾਣੇ ਇਕਾਗਰਤਾ ਬਣਾ ਕੇ ਬੈਠੇ ਹੋ। ਭੈਣਾਂ ਨੂੰ ਬੇਨਤੀ ਹੈ, ਇੱਕੋ ਬੇਨਤੀ ਕਰ ਦਿਆਂਗਾ, ਬੈਠੇ ਉਹ ਜਿਨ੍ਹਾਂ ਨੇ ਸੁਣਨਾ ਹੈ, ਜਿਨ੍ਹਾਂ ਨੇ ਨਹੀਂ ਸੁਣਨਾ ਉਹ ਬੇਸ਼ੱਕ ਪਾਸੇ ਚਲੇ ਜਾਓ, ਕਿਉਂਕਿ ਬੜੇ ਪਿਆਰ ਨਾਲ ਬੈਠੇ ਆ। ਜੇ ਮੈਂ ਪਿਛਲੇ ਸਾਲ ਵੀ ਆਇਆ ਸੀ, ਤੁਸੀਂ ਬੜੇ ਪਿਆਰ ਦਿੱਤਾ, ਹੁਣ ਵੀ ਆਇਆ। ਸਾਰੇ ਜਾਣੇ ਪਿਆਰ ਦੇ ਨਾਲ ਬਹਿ ਕੇ ਸੁਣਿਓ, ਫਿਰ ਤੁਹਾਨੂੰ ਕੁਝ ਨਾ ਕੁਝ ਮਿਲੇਗਾ। ਸਾਰੇ ਜਾਣੇ ਇਕਾਗਰਤਾ ਬਣਾ ਕੇ ਬੈਠੇ ਹੋ। ਤੁਸੀਂ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਤੁਹਾਡੇ ਚੋਂ ਬਹੁਤ ਸੰਗਤਾਂ ਅੰਮ੍ਰਿਤਧਾਰੀ ਬੈਠੀਆਂ ਨੇ, ਮੇਰੇ ਸਾਹਮਣੇ ਗੁਰਸਿੱਖ ਬੈਠੇ ਨੇ। ਬਾਬੇ ਨਾਨਕ ਦਾ ਇੱਕ ਬਚਨ ਆਉਂਦਾ ਹੈ, ਤੇਰੀ ਉਮਰ ਬਹੁਤ ਵੱਡੀ ਹੋ ਜੇ, ਤੇਰਾ ਇਲਾਕੇ ਵਿੱਚ ਨਾਂ ਚੱਲਦਾ ਹੋਵੇ, ਹਨਾ, ਜਦੋਂ ਤੂੰ ਘਰੋਂ ਚੱਲੇ ਲੋਕ ਸਤਿ ਸ੍ਰੀ ਅਕਾਲ ਬੁਲਾਉਣ, ਤੇਰੀ ਜੈ ਜੈਕਾਰ ਕਰਨ, ਚਾਰ ਬੰਦੇ ਤੇਰੇ ਨਾਲ ਤੁਰਿਆ ਕਰਨ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬਾਬਾ ਨਾਨਕ ਕਹਿੰਦਾ, ਜੇ ਪ੍ਰਮਾਤਮਾ ਦੀ ਨਜ਼ਰ ਤੇਰੇ ਤੇ ਨਹੀਂ ਤੇ ਯਾਦ ਰੱਖੀਂ, ਇੱਕ ਦਿਨ ਸਮਾਂ ਆਵੇਗਾ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਹੁਣ ਆਪਾਂ ਲੈ ਲਓ ਜਪਜੀ ਸਾਹਿਬ ਦੀ ਪੰਕਤੀ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ, ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ।
ਸਭ ਕੋਏ। ਪੁੱਛੈ ਕੇ।
ਜੇ ਮਾਲਕ ਦੀ ਨਜ਼ਰ ਨਹੀਂ, ਮਾਲਕ ਦੀ ਮਿਹਰ ਨਹੀਂ, ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਤੇ ਜੇ ਮਾਲਕ ਦੀ ਨਜ਼ਰ ਹੈ, ਤੂੰ ਮਾਲਕ ਨਾਲ ਜੁੜਿਆ ਹੈ, ਫਿਰ ਜਿਹੜੀ ਆਪਾਂ ਪੰਕਤੀ ਪੜ੍ਹੀ ਸੀ, ਹੋ ਰਹੀ ਹੈ ਤੇਰੀ ਜੈ ਜੈਕਾਰ, ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਹਰ ਮਨ ਤਨ ਵਸਿਆ ਸੋਈ।
ਜੈ ਜੈਕਾਰ ਕਰੇ ਕਰੇ ਸਭ।
ਅੱਗੇ ਪੜ੍ਹਿਓ ਜੀ, ਜੈ ਜੈਕਾਰ। ਤੂੰ ਇੱਕ ਦੀ ਗੱਲ ਛੱਡ, ਸਾਰਾ ਸੰਸਾਰ ਤੇਰੀ ਜੈ ਜੈਕਾਰ ਕਰੇਗਾ ਜਦੋਂ ਤੂੰ ਪ੍ਰਮਾਤਮਾ ਨਾਲ ਜੁੜੇਗਾ। ਜੈ ਜੈਕਾਰ ਕੋਈ ਮਾਇਆ ਕਰਕੇ ਨਹੀਂ ਹੁੰਦੀ, ਜੈ ਜੈਕਾਰ ਹੁੰਦੀ ਹੈ ਪ੍ਰਮਾਤਮਾ ਦੀ ਕਿਰਪਾ ਦੇ ਨਾਲ। ਪ੍ਰਮਾਤਮਾ ਮਿਹਰ ਕਰੇ ਫਿਰ ਲੋਕ ਪਿਆਰ ਕਰਦੇ ਨੇ। ਪ੍ਰਮਾਤਮਾ ਕਿਰਪਾ ਕਰੇ ਭਾਵੇਂ ਤੇਰੀ ਕੁੱਖੀ ਚ ਕੁੱਲੀ ਚ ਕੱਖ ਨਹੀਂ ਹੈ। ਅੱਜ ਜਿਹੜੇ ਮਹਾਂਪੁਰਖਾਂ ਦੇ ਪਿਆਰ ਵਿੱਚ ਬੈਠੇ ਹੋ, ਤੁਹਾਡੇ ਪਿੰਡ ਵਿੱਚੋਂ ਮੈਨੂੰ ਦੱਸਿਆ, ਕਹਿੰਦੇ ਪ੍ਰਸ਼ਾਦਾ ਵੀ ਆਪਣਾ ਬਣਾ ਕੇ ਆਪ ਖਾਂਦੇ ਸੀ। ਹਾਂਜੀ, ਸੁਣਿਓ, ਆਪ ਬਣਾ ਕੇ ਖਾਂਦੇ ਸੀ ਨਾ। ਇੱਥੇ ਵੱਡੇ ਵੱਡੇ ਲੋਕ ਨੇ ਜਿਨ੍ਹਾਂ ਦੇ ਨੌਕਰ ਰੱਖੇ ਨੇ, ਨੌਕਰ ਪ੍ਰਸ਼ਾਦਾ ਬਣਾ ਕੇ ਦਿੰਦੇ ਨੇ, ਤੇ ਕੋਈ ਬਾਤ ਪੁੱਛਦਾ ਉਹਨਾਂ ਦੀ? ਹਾਂਜੀ, ਕੋਈ ਬਾਤ ਪੁੱਛਦਾ? ਪ੍ਰਸ਼ਾਦਾ ਆਪ ਬਣਾ ਕੇ ਛਕਣਾ, ਆਪਣ ਕਿਸੇ ਤੇ ਡਿਪੈਂਡ ਨਹੀਂ ਸੀ, ਆਪਣੇ ਆਪ ਨੂੰ ਸੰਭਾਲਣਾ। ਨਹੀਂ ਮਹਾਂਪੁਰਖ ਯਾਦ ਰੱਖਿਆ ਜੇ, ਕਿਸੇ ਮਹਾਂਪੁਰਖ ਦੀ ਮਾੜੀ ਜੀ ਗੁੱਡੀ ਚੜ੍ਹ ਜੇ ਨਾ, ਮੇਰੇ ਵਰਗਾ 4-5 ਚੇਲੇ ਰੱਖ ਲੈਂਦਾ ਕਛਹਿਰੇ ਧੋਣ ਵਾਸਤੇ, ਪ੍ਰਸ਼ਾਦਾ ਬਣਾਉਣ ਵਾਸਤੇ, ਸਫਾਈ ਕਰਨ ਵਾਸਤੇ। ਇਹ ਸੱਚੀ ਗੱਲ ਹੈ, ਪਰ ਉਹ ਆਪਣੀ ਕਿਰਿਆ ਆਪ ਕਰਦੇ ਸੀ। ਇਹਨੂੰ ਕਹਿੰਦੇ ਨੇ ਹੋਣ ਨਜ਼ੀਕ ਖੁਦਾਏ ਦਾ ਭੇਤ ਨਾ ਕਿਸੈ ਦੇਣ। ਇਹ ਹੈ ਰੱਬ ਦੇ ਪਿਆਰੇ ਦੀ ਨਿਸ਼ਾਨੀ। ਤੇ ਨਾਲ ਹਰ ਟਾਈਮ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ।
ਸੰਤ।
ਉਹ ਸੰਤ ਹੈ, ਉਹ ਸੰਤ ਹੈ ਜਿਹੜਾ ਹਰ ਟਾਈਮ ਉਹਦੀ ਯਾਦ ਵਿੱਚ ਰਹਿੰਦਾ ਹੈ। ਤੇ ਜਿਹੜਾ ਯਾਦ ਵਿੱਚ ਰਹਿੰਦਾ ਹੈ, ਫਿਰ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ।
ਪੂਜ ਕਰਾਂ
ਜੈ ਜੈਕਾਰ ਪੂਜਾ ਉਹਨਾਂ ਦੀ ਹੁੰਦੀ ਹੈ ਜਿਹੜੇ ਮਾਲਕ ਨਾਲ ਜੁੜੇ ਨੇ, ਪਿਆਰ ਉਹਨਾਂ ਨੂੰ ਮਿਲਦਾ ਹੈ ਜਿਹੜੇ ਮਾਲਕ ਦੀ ਬੰਦਗੀ ਕਰਦੇ ਨੇ। ਗੱਲਾਂ ਬਾਤਾਂ ਦੇ ਨਾਲ ਬਾਬਾ ਨਾਨਕ ਕਹਿੰਦਾ, ਆਪ ਗਵਾਈਐ ਤਾਂ ਸ਼ਹੁ ਪਾਈਐ ਔਰ ਕੈਸੀ ਚਤਰਾਈ।
ਤਾਂ ਸਭ ਪਾਈ ਚਤਰਾਈ।
ਚਤਰਾਈਆਂ ਦੇ ਨਾਲ ਰੱਬ ਨੂੰ ਨਹੀਂ ਪਾਇਆ ਜਾਂਦਾ। ਰੱਬ ਨੂੰ ਪਾਉਣਾ, ਰੱਬ ਦੀ ਖੁਸ਼ੀ ਲੈਣੀ ਚਾਹੁੰਦੇ ਐ ਤੇ ਰੱਬ ਨੂੰ ਪਿਆਰ ਕਰਨਾ ਪਵੇਗਾ। ਤੇ ਜਿਹੜੇ ਰੱਬ ਦੇ ਬਣ ਜਾਂਦੇ ਨੇ, ਸਾਰੇ ਜਾਣੇ ਪੜ੍ਹਿਓ ਜੀ, ਜਿਹੜੇ ਤੇਰੇ ਬਣ ਗਏ ਨੇ। ਬਾਬਾ ਅਨੰਤ ਪ੍ਰਕਾਸ਼ ਜੀ ਜੇ ਪ੍ਰਮਾਤਮਾ ਦੇ ਬਣੇ ਨੇ, ਤੇ ਮੈਂ ਅੰਦਰ ਬਹਿ ਕੇ ਪ੍ਰਸ਼ਾਦਾ ਛਕਦਾ ਸੀ, ਮੇਰੇ ਕੋਲ ਜਿਹੜਾ ਵੀ ਵੀਰ ਆਇਆ ਨਾ, ਉਹਨਾਂ ਨੇ ਵਡਿਆਈ ਕੀਤੀ ਮਹਾਂਪੁਰਸ਼ਾਂ ਦੀ। ਉਹ ਮਹਾਂਪੁਰਸ਼ ਏਦਾਂ ਸੀ, ਉਹ ਮਹਾਂਪੁਰਸ਼ ਏਦਾਂ ਸੀ, ਉਹ ਮਹਾਂਪੁਰਸ਼ ਪਰਉਪਕਾਰੀ ਸੀ।
ਐਵੇਂ ਨਹੀਂ ਗੱਲਾਂ ਬਣਦੀਆਂ, ਕੁਝ ਨਾ ਕੁਝ ਕਮਾਉਣਾ ਪੈਂਦਾ ਹੈ। ਬੰਦਾ ਕਹਿੰਦਾ ਮੈਨੂੰ ਕਰਨਾ ਕੁਝ ਨਾ ਪਵੇ, ਮੇਰੀ ਬੱਲੇ ਬੱਲੇ ਹੋ ਜੇ, ਐਂ ਬੱਲੇ ਬੱਲੇ ਨਹੀਂ ਹੁੰਦੀ। ਜੇ ਬੱਲੇ ਬੱਲੇ ਕਰਾਉਣੀ ਹੈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਸੱਚਾ ਮਾਰਗ ਚੱਲਦਿਆਂ, ਬੋਲੋ, ਉਸਤਤ ਕਰੇ ਜਹਾਨ।
ਉਸਤਤ ਕਰੇ ਜਹਾਨ।
ਤੂੰ ਆਪਣਿਆਂ ਦੀ ਗੱਲ ਛੱਡ, ਤੈਨੂੰ ਬਗਾਨੇ ਵੀ ਪਿਆਰ ਕਰਨਗੇ ਜੇ ਤੂੰ ਸੱਚ ਤੇ ਪਹਿਰਾ ਦੇਵੇਂਗਾ, ਸੱਚ ਦੇ ਨਾਲ ਜੁੜੇਗਾ। ਸਾਰੇ ਜਾਣੇ ਪੜ੍ਹਿਓ ਜੀ। ਜਿਹੜੇ ਤੇਰੇ ਬਣ ਗਏ ਨੇ ਸਾਰਾ ਜੱਗ ਕਰੇ ਸਤਕਾਰ, ਜਿਹੜੇ ਤੇਰੇ ਬਣ ਗਏ ਨੇ ਸਾਰਾ ਜੱਗ।